ਸੁਖਬੀਰ ਬਾਦਲ ਦਾ ਜਿਹੜਾ ਪਰਿਵਾਰ ਬਚਾਓ ਯਾਤਰਾ ਨਹੀਂ ਚੱਲ ਰਹੀ, ਉਹ ਜੀਪ ਦੇ ਉੱਤੇ ਛਤਰੀ ਜਿਹੀ ਲਾ ਰੱਖੀ ਹੈ, ਤੁਰਿਆ ਜਾਂਦਾ ਹੁੰਦਾ ਹੈ ਸ਼ਹਿਰ 'ਚ, ਕੋਈ ਬੰਦਾ ਨਹੀਂ ਆਲੇ ਦੁਆਲੇ ਹੁੰਦਾ, ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਹੁੰਦਾ ਹੈ। ਉਹਨੂੰ ਐ ਲੱਗੀ ਜਾਂਦਾ ਪਤਾ ਨਹੀਂ ਬੰਦੇ ਖੜੇ ਨੇ, ਬੰਦੇ ਖੜੇ ਨੇ। ਝੋਲਾ ਝੋਲਾ ਜਿਹਾ ਦਿਖਣ ਲੱਗ ਗਿਆ ਇਹਨਾਂ ਨੂੰ। ਹਾਂਜੀ, ਲੱਡੂਆਂ ਦੇ ਪੈਸੇ ਮੰਗੀ ਜਾਂਦੇ ਆ ਹਲਵਾਈ। ਸੋ ਵੀਰੋ, ਇਹਨਾਂ ਤੋਂ ਕੀ ਉਮੀਦ ਕਰੋਗੇ ਜਿਹੜੇ ਗਰੀਬਾਂ ਦੇ ਪੈਸੇ ਵੀ ਨਹੀਂ ਦੇ ਸਕਦੇ? ਹੈ ਜੀ ਕਿੱਕਲੀ ਤੁਸੀਂ ਸੁਣ ਤਾਂ ਲਈ, ਹੁਣ ਬਾਰ-ਬਾਰ ਕਿਉਂ ਸੁਣਦੇ ਹੋ? ਤੁਸੀਂ ਆਪਦੇ ਫੋਨਾਂ 'ਚ ਰਿਕਾਰਡ ਕਰਨੀ ਹੈ, ਮੈਨੂੰ ਪਤਾ, ਤਾਂ ਸੁਣਦੇ ਹੋ। ਉਹਦੇ 'ਚ ਤਾਂ ਫਿਰ ਇਹਨਾਂ ਦਾ ਸਾਰੇ ਹੀ ਚਿੱਠੇ ਖੋਲਤੇ ਨਾ ਮੈਂ। ਕਿੱਕਲੀ ਜਿਹੜੀ ਹੈ ਉਹ 'ਚ ਤਾਂ ਫਿਰ ਸਾਰੇ ਚਿੱਠੇ ਹੀ ਆ ਗਏ ਇਹਨਾਂ ਦੇ। ਬਠਿੰਡੇ ਜਾ ਕੇ ਦੇਖਿਓ, ਬੁਰਾ ਹਾਲ ਹੋਇਆ ਪਿਆ। ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ, ਗਾਹਾਂ ਨਾ ਗੱਲ ਕਰ ਦਿਓ, ਠੀਕ ਹੈ ਨਾ? ਕੁਝ ਅਫਸਰ ਹੈਗੇ ਨੇ, ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਨੇ, ਸੁਖਬੀਰ ਹੋਰਾਂ ਦੇ, ਹਰਸਿਮਰਤ ਹੋਰਾਂ ਦੇ। ਉਹ ਅਫਸਰ ਮੈਨੂੰ ਦੱਸ ਦਿੰਦੇ ਆ, ਕਹਿੰਦੇ ਨਾਂ ਤਾਂ ਲਿਓ ਨਾ ਸਾਡਾ। ਮੈਂ ਕਿਹਾ ਨਾਂ ਨਹੀਂ ਲੈਂਦਾ। ਮੈਂ ਕਿਹਾ ਹਾਲ ਕੀ ਹੈ? ਕਹਿੰਦਾ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਵੀ ਆਹ ਨਵਾਂ ਪੰਗਾ ਕੀ ਪਾ ਗਿਆ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਆ ਗਈ, ਕਹਿੰਦਾ ਹੁਣ ਉਹ ਨਹੀਂ ਟਿਕਣ ਦਿੰਦੀ ਕਿੱਕਲੀ। ਕਹਿੰਦਾ ਆਪਸ 'ਚ ਲੜਾਈਆਂ ਕਰੀ ਜਾਂਦੇ, ਤੂੰ ਮੇਰੇ ਭਾਈ ਦਾ ਐਂ ਕੀਤਾ, ਉਹ ਭਾਈ ਕਹਿੰਦਾ ਤੈਂ ਕੀਤਾ। ਕਹਿੰਦਾ ਲੜਾਈਆਂ ਚੱਲ ਪਈਆਂ ਆਪਸ 'ਚ। ਸੋ ਵੀਰੋ, ਜਦੋਂ ਪਹਿਲਵਾਨ ਹਾਰਦਾ ਹੋਵੇ ਨਾ, ਉਹ ਦੰਦੀਆਂ ਜਿਹੀਆਂ ਵੱਢਣ ਲੱਗ ਜਾਂਦਾ ਕੰਨਾਂ ਕੁੰਨਾਂ ਤੇ। ਇਹ ਉਹ ਜਿਹੇ ਕੰਮਾਂ ਤੇ ਆ ਗਏ, ਹੁਣ ਗਾਲਾਂ ਦੇਣ ਲੱਗ ਗਏ। ਬਠਿੰਡਾ ਗਿਆ ਇਹਨਾਂ ਦਾ ਐਤਕੀ ਖਤਮ, ਟੱਬਰ ਹੀ ਖਤਮ ਜੀ।
Subscribe to One India channel and never miss an update.